ਦੰਦ ਨਹੀਂ ਖੜਦੇ, ਮੈਂ ਦੰਦ ਤਾਂ ਖੜਾ ਤੇ ਸਾਰਾ ਸਰੀਰ ਖੜਾਤਾ। ਹਾਂ, ਦੇਖੀ ਜਾਵੇ ਹੁਣ।
ਕਰਤਾ ਸੁਣ ਜਾ ਪਾਇਆ।
ਹਾਂ।
ਲਓ ਬਾਈ, ਜਲੋ ਜਲ ਹੋਇਆ ਪਿਆ ਅੱਜ, ਰੱਬ ਨੇ ਝੜੀ ਲਾ ਛੱਡੀ। ਸਵੇਰ ਤੋਂ ਤੜਕੇ ਦਾ ਹੀ ਪਹਿਲਾਂ ਥੋੜਾ ਜਿਹਾ ਪੈ ਕੇ ਹਟ ਜਾਂਦਾ, ਬਾਕੀ ਹੁਣ ਫੇਰ ਆ ਗਿਆ ਮੀਂਹ। ਹੁਣ ਤਾਂ ਹਨੇਰੀ ਓ ਬੰਨੀ ਪਈ ਆ, ਹੁਣ ਤਾਂ ਪਾਣੀ ਓ ਪਾਣੀ ਕਰਕੇ ਜਾਣਾ। ਬਾਕੀ ਹੁਣ ਹੋਊਗਾ ਜੀਰੀਆਂ 'ਚ ਪਾਣੀ ਖੜਾ। ਇਹੋ ਜਿਹਾ ਮੀਂਹ ਚਾਹੀਦਾ ਵਾ ਇੱਕ। ਹੁਣ ਸਾਰੇ ਏਰੀਏ 'ਚ ਮੀਂਹ ਪੈ ਰਿਹਾ ਉਹਨੇ, ਰੋਪੜ ਤੇ ਇੱਧਰ ਚਮਕੌਰ ਸਾਹਿਬ ਨੂੰ ਰਸਮਾ ਮੀਂਹ ਆ ਇਹ। ਮੈਂ ਵੀ ਆਨੰਦ ਮਾਣ ਰਿਹਾ ਮੀਂਹ ਦਾ ਅੱਜ। ਲਓ ਵੀ ਮੀਂਹ ਤਾਂ ਦੇਖੋ ਪਾਣੀ ਪਾਣੀ ਕਰਤਾ ਤੇ ਇੱਧਰ ਧਾਨ ਵੀ ਡੁੱਬੇ ਪਏ ਆ ਆਪਣੇ। ਹੁਣ ਧਾਨਾਂ 'ਚ ਵੀ ਪੂਰਾ ਪਾਣੀ ਖੜ੍ਹਾ ਤਾ ਤੇ ਇੱਧਰ ਚਰੀ ਵੀ ਭਰਤੀ ਤੀ, ਚਰੀ ਦੇ ਨੱਕੇ ਖੋਲ੍ਹਤੇ ਆਪਾਂ ਨੇ। ਹੁਣ ਆਹ ਖੇਤ ਨੀਵਾਂ, ਇੱਧਰ ਨੂੰ ਚਲੇ ਜਾਂਦਾ ਪਾਣੀ। ਬਾਕੀ ਉਹ ਇੱਕ ਅੱਗੇ ਖੋਲ੍ਹਤਾ, ਦੋ ਨੱਕੇ ਖੋਲ੍ਹਤੇ ਚਰੀ ਤੇ ਉਹ ਵੀ ਟੇਢੀ ਜਿਹੀ ਕਰਤੀ ਚਰੀ ਆਪਣੇ ਵਾਲੀ। ਤੇ ਹੁਣ ਜੰਮ ਤਾਂ ਆਈ ਤੀ ਵੈਸੇ ਚਰੀ, ਪਾਣੀ ਕਰਕੇ ਥੋੜ੍ਹਾ ਖਰਾਬ ਹੋ ਜਾਣਾ ਕੰਮ। ਹੁਣ ਦੇਖਦੇ ਹਾਂ ਜੇ ਹੁਣ ਨਾ ਮੀਂਹ ਪਿਆ ਫਿਰ ਆਹ ਤਾਂ ਪਾਣੀ ਸਾਂਭ ਜੂਗੀ। ਮੌਸਮ ਤਾਂ ਬੱਦਲਬਾਈ ਫੇਰ ਹੋਈ ਵੀ, ਹੁਣ ਘੰਟਾ ਕੁ ਆਰਾਮ ਮਿਲੂਗਾ ਜਿੱਥੇ ਤੱਕ ਲੱਗਦਾ। ਰਾਤ ਨੂੰ ਫੇਰ ਦੱਸ ਚੌਦਾਂ ਤੇ ਸੋਲਾਂ ਤਰੀਕ ਦਾ ਵੀ ਮੀਂਹ ਦੱਸਿਆ ਹੋਇਆ। ਜੇ ਪੈਂਦਾ ਫਿਰ ਬੇਸੱਬ ਪੈ ਜਾਂਦਾ, ਨਹੀਂ ਪੈਣੇ ਚ ਨਹੀਂ ਆਉਂਦਾ। ਬਾਕੀ ਆ ਇੱਧਰ ਨੱਕਾ ਖੋਲ੍ਹ ਦਿੱਤਾ ਨੇ, ਉਹ ਵੀ ਜੀਰੀ ਭਰੀ ਵੀ ਆ ਆਪਣੇ। ਉੱਪਰਲੇ ਖੇਤ ਦਾ ਪਾਣੀ ਇੱਧਰ ਪਾਤਾ, ਉਹ ਲਾਇਆ ਪਿਆ ਆਪਾਂ ਨੇ ਓਵਰਫਲੋ ਵਾਸਤੇ ਨੱਕਾ। ਜਦੋਂ ਓਵਰ ਹੁੰਦਾ ਪਾਣੀ ਇੱਧਰਲੀ ਸਾਈਡ, ਉਹ ਡੱਕੇ ਮਰ ਗਏ ਤੇ ਪਾਣੀ ਨਾਲ।
ਬਹੁਤ ਪੈ ਲਿਆ, ਹੁਣ ਥੈਲਾ ਲਾਇਆ ਹੋਇਆ, ਓਵਰ ਪਾਣੀ ਸਾਰਾ ਚੱਲ ਬਾਹਰ। ਅੱਗੇ ਹੁਣ ਇਹਦੇ 'ਚ ਪੈਂਦਾ ਪਾਣੀ ਤੇ ਆਹ ਗੰਨਾ ਖੜਾ ਹੀ ਰਹਿ ਗਿਆ। ਤਿੰਨ ਚਾਰ ਵਾਰੀ ਵੱਢ ਲਿਆ ਤਾਂ ਜਦ ਮੈਂ ਫੇਰ ਹੋਇਆ ਆਉਂਦਾ, ਤੇ ਹੁਣ ਖੜਾ ਹੀ ਰੱਖਣਾ ਆਪਾਂ। ਬਾਕੀ ਹੁਣ ਹੋ ਗਈ ਸੈੱਟ ਬਈ ਜੀਰੀ ਆਪਣੇ ਵਾਲੀ ਆ ਵੀ ਲੱਗ ਗਈ ਬਰਾਬਰ ਜੇ। ਹੁਣ ਜਿਹੜੀ ਉੱਚੀ ਨੀਵੀਂ ਜੀ ਦਿਖਦੀ ਵੀ ਤੀ ਉਹ ਵੀ, ਤੇ ਹੁਣ ਕੱਖ ਆ ਜਿਹੜਾ ਮਾੜਾ ਮੋਟਾ ਦਿਖਦਾ ਹੋਰ, ਇਹ ਵੀ ਕੱਢ ਦੇਣਾ ਆਪਾਂ ਨੇ। ਬਾਕੀ ਹੁਣ ਮੌਸਮ ਦੇਖੋ ਵੀ ਕਿੰਨਾ ਖਰਾਬ ਰਹਿੰਦਾ, ਬੱਦਲਬਾਈ ਹਜੇ ਦੱਸੀ ਵੀ ਹੈਗੀ ਆ। ਚੌਦਾਂ ਤਰੀਕ ਦਾ ਵੀ ਮੀਂਹ ਪੂਰਾ ਦੱਸਿਆ ਹੋਇਆ ਤੇ ਸੋਲਾਂ ਦਾ ਵੀ। ਬਾਕੀ ਹੁਣ ਪਾਣੀ ਪੂਣੀ ਕਰਤੇ ਆਪਾਂ ਨੇ ਸੈੱਟ, ਤੇ ਉਹ ਪਰਲੀ ਮੋਟਰ 'ਤੇ ਵੀ ਗੇੜਾ ਮਾਰ ਕੇ ਆਉਣਾ, ਉੱਧਰ ਵੀ ਪਾਣੀ ਦੇਖਣਾ। ਇੰਨਾ ਸ਼ੁਕਰ ਸਵੇਰੇ ਮੈਂ ਸਾਜਰੇ ਰੇਹ ਪਾਉਣਾ ਤਾਂ ਇਹਦੇ 'ਚ ਰੇਹ ਪਾਉਣ ਲੱਗੇ ਪੰਜ ਵਜੇ ਚਾਰ ਕੁ ਵਜੇ ਗਿਣੀਆਂ ਆਈਆਂ ਤੇ ਚੱਕ ਕੇ ਆਪਾਂ ਨੇ ਮੰਜੇ ਅੰਦਰ ਕਰੇ। ਉਹਦੇ ਬਾਅਦ ਬਾਹਰੇ ਪੈਂਦੇ ਆਪਾਂ, ਤਾਂ ਕਰਕੇ ਅੰਦਰ ਕਰੇ ਮੰਜੇ। ਫਿਰ ਬਰੀਕ ਬਰੀਕ ਕਿਣੀਆਂ ਹੀ ਕਰੀ ਗਈਆਂ, ਮੈਂ ਕਿਹਾ ਰਹਿਣ ਦਿੰਦੇ, ਚੱਲ ਛੱਡ, ਵੀ ਜੇ ਹਟ ਗਿਆ ਛੇ ਸੱਤ ਕੁ ਵਜੇ ਤੱਕ ਫਿਰ ਦੇਖਦੇ ਹਾਂ। ਪਰ ਫਿਰ ਥੋੜ੍ਹਾ ਥੋੜ੍ਹਾ ਪਈ ਗਿਆ। ਉਹਦੇ ਬਾਅਦ ਅੱਗੇ ਇਹਨਾਂ ਨੇ ਪਾਠ ਰਖਾਇਆ ਹੋਇਆ, ਫਿਰ ਉੱਥੇ ਜਾਣਾ ਤਾਂ ਗੁਰਦੁਆਰੇ, ਅਤੇ ਫਿਰ ਉੱਧਰ ਨੂੰ ਲੰਘ ਗਏ। ਅਤੇ ਬਾਅਦ ਆ ਕੇ ਹੁਣ ਜਿੱਦਾਂ ਮੀਂਹ ਉਹ ਲਗਾਤਾਰ ਹੀ ਪੈ ਰਿਹਾ ਐਨ ਆ, ਹੁਣ ਹਟਿਆ ਦਸ ਪੰਦਰਾਂ ਮਿੰਟ ਹੋਏ ਆ। ਫਿਰ ਆਪਾਂ ਇੱਧਰ ਗੇੜਾ ਮਾਰਨਾ, ਇਹਨਾਂ ਪਾਣੀ ਪੂਣੀ ਜਿਹਾ ਸੈੱਟ ਵੱਟਾਂ ਬੰਨ੍ਹ ਟਪਾ ਤਾ ਪਾਣੀ। ਪਰਾਂ ਵਾਲੇ ਥੱਲੇ ਵਾਲੇ ਖੇਤਾਂ 'ਚ ਤਾਂ ਜਮਾ ਹੀ ਨਹੀਂ ਪਾਣੀ, ਤਾਂ ਇਹ 'ਚ ਤਾਂ ਚਲੋ ਹੈਗਾ ਵੀ ਤਾਂ। ਬਾਕੀ ਉਹ ਥੋੜ੍ਹਾ ਬਹੁਤ ਉੱਧਰ ਤੇ ਜੱਗੇ ਨਾਲੇ 'ਚੋਂ ਇੱਧਰ ਆ ਗਿਆ, ਢੱਕਣ ਢਿੱਲਾ ਤਾ ਤੇ ਉਹ ਥੱਲੇ ਵਾਲੇ ਖੇਤ ਜਮਾ ਹੀ ਖਾਲੀ ਤੇ ਉਹ ਵੀ ਭਰ ਗਏ ਹਨ। ਬਾਕੀ ਬੱਟਾ ਇੱਧਰ ਵੀ ਸਪਰੇਅ ਮਾਰ ਦਿੱਤੀ ਆਪਾਂ ਨੇ ਆਹ ਸਾਈਡ ਵੀ ਸਾਰੀ। ਚੱਲਦੇ ਬਾਕੀ ਹੁਣ ਦੂਈ ਮੋਟਰ ਉੱਧਰ ਮਾਰ ਕੇ ਆਉਣੇ ਗੇੜਾ।
ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਲੋ ਬਾਈ, ਮੀਂਹ ਤੇ ਬਾਅਦ ਬੈਠੀਆਂ ਸੰਗਤਾਂ ਸਾਰੀਆਂ।
ਬੈਠੇ ਆ ਬਾਈ, ਵਿਹਲੇ ਕਰਤੇ ਮਹਾਰਾਜ ਨੇ।
ਹੈਂ ਹੈਂ ਵਿਚਾਰ ਕਾਹਦੀ ਕਰਦੇ ਆ?
ਵਿਚਾਰ ਕਰ ਰਹੇ ਹਾਂ
ਯਾਰ ਮੀਂਹ ਦਾ ਕਿਆ,
ਵੀ ਕਿੱਥੇ ਕਿੱਥੇ ਕਿਆ ਕਿਆ ਹੋਇਆ ਮੀਂਹ, ਕਿਹਦਾ ਕਿਆ ਕਿੱਦਾਂ।
ਬਾਕੀ ਤੇਰੇ ਕੀ ਨਹੀਂ ਵਿਚਾਰ ਯਾਰ?
ਕਿੱਧਰ ਨੁਕਸਾਨ ਹੋਇਆ, ਕਿੰਨਾ ਕਿਹੜੇ ਖੇਤਾਂ 'ਮ ਕਿੰਨਾ ਪਾਣੀ ਹੈ।
ਇਹ ਕਹਿੰਦਾ ਅਫਸੋਸ ਨੂੰ ਜਾ ਕੇ ਆਉਣਾ ਟਾਈਸਨ ਦੇ ਨੂੰ।
ਉਹ ਬੱਸ ਕਰੋ,
ਹਾਂ, ਉਹਦਾ ਕੁੱਤਾ ਮਰ ਗਿਆ, ਮੈਂ ਭਾਈ ਭੋਗ ਦੱਸਦੀ ਕਿੱਦਣ ਪੈਣਾ।
ਯਾਰ ਸਾਤੇ ਬੈਠ ਨਹੀਂ ਆਇਆ ਸੰਗਤ
ਹਾਂ,
ਉਹ ਬੱਸ ਕਰੋ ਯਾਰ,
ਸਾਨੂੰ ਪਤਾ ਲੱਗਿਆ
ਬੁੜਾ
ਰਹਿਣ ਦੋ।
ਬਾਅਦ ਚ, ਬਾਅਦ ਚ ਪਤਾ ਲੱਗਿਆ।
ਹੋਣਾ ਕੁੱਤਾ ਵਿਚਾਰਾ, ਹੁਣ ਮਰਨਾ ਹੀ ਤਾਂ ਉਹਨੇ। ਕੈ ਸਾਲ ਹੁੰਦੀ ਕੋਈ ਪੰਮੇ ਕੁੱਤੇ ਦੀ ਉਮਰ?
ਪੰਦਰਾਂ ਵੀਹ ਸਾਲ ਦੇ ਨੇੜੇ ਤੇੜੇ ਹੁੰਦੀ ਹੈ।
ਬਸ ਪੰਮ ਇੰਨਾ ਟਾਈਮ ਚਾਹੀਦੀ ਹੈ।
ਪੰਦਰਾਂ ਦਾ ਬਾਈ ਨਹੀਂ, ਦਸ ਯਾਰ ਮਸੀਓਂ ਟੱਪਦਾ ਦਸ ਕੋਈ ਉਹ ਕੁੱਤਾ ਮੈਂ ਦੇਖਿਆ ਨਹੀਂ ਜ਼ਿੰਦਗੀ 'ਚ ਕਦੇ ਵੀ।
ਹਾਂ,
ਮੈਂ ਕਹਿੰਦਾ ਦਸ ਪੰਦਰਾਂ ਸਾਲ ਹੁੰਦੀ ਹੋਣੀ।
ਨਹੀਂ ਬਾਈ, ਦੇਖ ਲਈ ਨੈੱਟ ਪਰ ਵੀ ਸਰਚ ਕਰਕੇ ਦੇਖ ਲਈ।
ਹਾਂ, ਚਲੋ ਮੈਂ ਰੱਖਿਆ ਨਹੀਂ ਹੈਗਾ, ਨੈੱਟ 'ਤੇ ਦੇਖ ਲਾਂਗੇ। ਮੈਂ ਕਦੇ
ਮੈਂ ਮੈਨੂੰ ਜਿੱਥੇ ਤੱਕ ਪਤਾ ਬਾਈ ਸੱਤ ਕੁ ਸਾਲ ਮਸੀ ਕੁੱਤਾ ਕੱਢਦਾ, ਦਸ ਤੇ ਬਾਰਾਂ ਬਸ ਇਹਦੇ ਵਿੱਚ ਵਿੱਚ ਹੀ ਰਹਿੰਦਾ।
ਬਹਿ ਜਾ ਚਾਚੇ, ਉਹਨਾਂ ਨੇ ਕਹਿਣਾ ਚਾਚਾ ਖੜਾਇਆ ਵਾ, ਤੁਸੀਂ ਬੈਠੇ ਆ। ਬਹਿ ਜਾ।
ਕੋਈ ਐਕਸੀਡੈਂਟ ਨਾ ਮਰਨਾ, ਕੋਈ ਊਂ ਬਿਮਾਰੀ, ਉਹ ਬਿਮਾਰੀਆਂ ਬਹੁਤ ਆ ਗਈਆਂ ਚਾਚੇ, ਬੰਦਿਆਂ ਨੂੰ ਜਿੱਕਣਾ ਬਿਮਾਰੀ ਆ ਨਾ।
ਆ ਪਿਛਲੇ ਡਾਕਟਰ ਨੂੰ ਪੁੱਛ ਲਾ। ਇਹਨੂੰ ਬੰਦ ਕਰ ਲਾ, ਮੈਂ ਕਟਾਈ ਕਰ ਦੇਣੀ ਤੇਰੀ।
ਹੈ ਚਾਚੇ, ਜਿਹੜਾ ਬੰਦਿਆਂ ਨੂੰ ਕੈਂਸਰ ਹੋ ਗਿਆ, ਕੁੱਤਿਆਂ 'ਚ ਵੀ ਕੈਂਸਰ ਆ ਗਿਆ, ਠੀਕ ਆ।
ਹਾਂ ਆਹੋ
ਇੱਕ ਨਾ ਇਹਨਾਂ ਦੀ ਉਹ ਚੱਲਦੀ ਬਿਮਾਰੀ, ਛੋਟੇ ਜਿਹਾ ਨੂੰ ਚੱਲ ਪਈ ਪਰਬੋ, ਉਹ ਬਹੁਤ ਬਿਮਾਰੀ ਮਾੜੀ ਆ।
ਹਾਂ ਹਾਂ।
ਕੁੱਤਿਆਂ 'ਚ ਵੀ ਬਿਮਾਰੀਆਂ ਬਹੁਤ ਆ ਗਈਆਂ ਹੁਣ।
ਉਹ ਯਾਰ ਦੇਖ ਉਹ ਸਾਰੇ ਜਿਹੜੇ ਨਸਲ ਵਾਲੇ ਨੂੰ ਪੈਂਦੀ ਆ, ਫੰਡਰ ਨੂੰ ਕੋਈ ਬਿਮਾਰੀ ਨਹੀਂ ਪੈਂਦੀ।
ਹਾਂ ਹਾਂ, ਇਹ ਵੀ ਤਾਂ
ਅੱਜ ਸਵੇਰੋਂ ਕੁੱਤੀ ਸੂਈ, ਸਵੇਰੋਂ ਸਾਰੇ ਸਾਲੇ ਐਨ ਬੈਠੇ ਆ।
ਹਾਂ, ਹੋਰ
ਹਾਂ ਆ ਮੇਰੇ ਦੇਖ
ਹਾਂ, ਇੱਥੇ ਤੁਸੀਂ ਇੱਥੇ ਚੱਕੋ, ਉਹ ਸਾਲਾ ਕੁੱਤੀ ਤੇ ਦੂਰ ਕਰ ਦੋ, ਉਹ ਦੇਖ ਲੈ, ਉਹਨਾਂ ਦਾ ਰੱਬ ਰੱਖੀ ਹੈ।
ਹੋਰ
ਜਿਹੜੇ ਮੈਂ ਕੁੱਤੀ ਤੇ ਕਿੰਨੀ ਕੇਅਰ ਕਰੀ, ਕਿੰਨੇ ਟੀਕੇ ਲਵਾਏ ਆ,
ਹਾਂ,
ਕੋਈ ਨਹੀਂ ਬਚਿਆ।
ਉਹ ਬਚਿਆ ਨਹੀਂ, ਇੱਕ ਨਹੀਂ ਬਚਿਆ।
ਕੋਈ ਨਹੀਂ ਬਚਿਆ ਫਿਰ।
ਇਹ ਦੇਖਦੀ ਕੋਈ ਨਹੀਂ ਮਰਨਾ।
ਆ ਦੇਖ ਲਈ ਤੂੰ, ਆ ਸਾ ਕੋਈ ਨਹੀਂ ਮੰਨਦਾ, ਸਾਰੇ ਫਿਰਨਾ। ਰਾਤ ਨੂੰ ਅੱਜ ਸਾਡੇ ਵੱਲੋਂ ਵੀ ਆ ਜਾਣਾ ਉਹਨਾਂ ਨੇ ਵੀ, ਰਾਤ ਨੂੰ ਜੋ ਮੱਛਰ ਮੁੱਛਰ ਲੜਨਾ ਉਹਨੇ।
ਹੈ। ਹਾਂ,
ਇੱਧਰ ਨੂੰ ਢੋਲਣੇ ਉਹਨੇ ਸਾਰੇ ਰਾਤ ਨੂੰ
ਇੱਥੇ ਹੀ ਆਉਣਾ
ਸਾਰੇ ਢੋਲਣੇ ਦੇਖੀ ਆ ਉੱਥੇ ਦੂਈ ਆ ਪਰਾਂ ਬੇਲਾਂ ਜਿਹੀ 'ਚ ਬੈਠੀ ਆ ਕੁੱਤੀ।
ਕਿੱਥੇ ਆ ਉਹ? ਇੱਥੇ ਕੁੱਤੇ ਬੈਠੇ ਆ ਸਾਡੇ ਬੇਲਾ ਜੀ ਇੱਥੇ। ਹਾਂ,
ਨਾਲ ਦੇਖ ਲੈ ਮੀਂਹ ਜੀ ਜਦੋਂ ਪੈਂਦਾ ਮੀਂਹ ਵਿੱਚ।
ਉੱਥੇ ਟੋਏ 'ਚ ਪਾਣੀ ਆ ਗਿਆ ਜਿੱਥੇ ਸੂਈ ਹੈ,
ਐ ਬੱਲੀ ਬਾਈ ਸੀ ਪੇ ਨਾ ਉੱਪਰ
ਹਾਂ
ਤੇ ਜੀਵ ਨੇ ਚੱਕ ਕੇ ਪਾਲੇ ਪਾਸੇ ਕਰਤੇ, ਉੱਥੇ ਪੱਲੜ ਜਾ ਪਾਤਾ।
ਅੱਛਾ, ਹਾਂ
ਹਾਂ, ਉੱਥੇ ਮੱਛਰ ਹੀ ਬਹੁਤ ਹੋਊਗਾ।
ਮੱਛਰ ਹੋਊਗਾ ਬਾਈ ਰਾਤ ਨੂੰ।
ਹਾਂ
ਨਹੀਂ, ਇਹਨਾਂ ਨੂੰ ਮੱਛਰ ਨਹੀਂ ਲੜਦਾ।
ਹੈ
ਉਹ ਇਹਨਾਂ ਨੂੰ ਕੋਈ ਚੱਕਰ ਨਹੀਂ ਬਾਈ ਮੱਛਰ ਮੁੱਛਰ ਦਾ।
ਹੈ ਯਾਰ, ਰੋਟੀ ਪਾਈ ਉਹ ਨਹੀਂ ਖਾਧੀ ਦੀ ਹੈ, ਉਹ ਕੌਂ ਕੂਏ ਖਾ ਕੇ ਪਾਣੀ ਦੇ ਭਿੱਜ ਗਈ
ਅਜਾ ਮੈਂ ਕੱਲ ਦੇਖ ਲਈ ਤਾਂ ਮੈਂ ਵੀ ਕੁੱਤੀ ਸੂਣੀ ਵਾਲੀ ਐ, ਮੈਂ ਲੈ ਸੂਗੀ ਮੋਟਰ ਪੇ ਆਪਣੇ।
ਜਿਹੜੀ ਉਰੇ ਬੈਠੀ ਹੁੰਦੀ ਸੀ।
ਹਾਂ, ਪੂਰੀ ਜੀ।
ਪੂਰੀ ਜੀ।
ਅੱਛਾ, ਤੇ ਰੌਣਕ ਹੋ ਗਈ ਚਾਚੇ ਇਹਨਾਂ ਨੂੰ।
ਉਹ ਆਪਣੇ ਆਪ ਨੂੰ ਤਾਂ ਉਹਨੇ ਉੱਲੇ 'ਚ ਦਿੱਤੇ ਤੇ ਬਚੇ।
ਹਾਂ
ਉਹ ਆਪਣੇ ਜਾਣੇ ਤਾਂ ਸੇਫ ਜਗ੍ਹਾ ਟੋਲ ਦਾ ਜਾਨਵਰ।
ਹਾਂ, ਹੁਣ ਸਾਲਾ ਉੱਥੇ ਪਾਣੀ ਦਾ ਪੰਗਾ ਹੈ, ਜੇ ਮੀਂਹ ਪੈ ਗਿਆ ਪਾਣੀ ਖੜ ਗਿਆ ਹੋਣਾ।
ਉਹਨੇ ਬਾਈ ਲਿਆਉਣਾ ਕੁੱਤਾ ਬਹੁਤ ਸਮਝਦਾਰ ਹੈ।
ਪਾਣੀ ਉਹ ਤਾਂ ਨਹੀਂ ਆਇਆ, ਉਹਦੇ ਟੋਏ ਜਿਹੜਾ ਪੱਟਿਆ ਹੋਇਆ ਤਾਂ ਮੀਂਹ ਵਾਲਾ ਪਾਣੀ ਪੈ ਕੇ ਉਹਦੇ 'ਚ ਕਰ ਗਿਆ।
ਫਿਰ ਤੁਸੀਂ ਹੋਰ ਪਾਸੇ ਰੱਖੇ ਹੁਣ।
ਸਵੇਰੋਂ ਸੁਣ ਲਾ, ਸਵੇਰੋਂ ਸੁਣ ਲਾ ਬਾਈ।
ਹਾਂ, ਉਹ ਕਤੂਰੇ ਬਾਹਰ ਨਿਕਲ ਕੇ ਤਕਰੀਬਨ ਉੱਪਰ ਪੱਲੜ ਜਿਹਾ ਪਾ ਦਿੱਤਾ, ਇੱਕ ਹੋਰ ਤਰਪਾਲ ਜੀ ਪਾ ਦਿੱਤੀ ਬਿੱਲ ਦੇ ਉੱਪਰ।
ਇੱਕ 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 ਸਾਡੇ ਨਾ ਬਲੂੰਗੜਾ ਹੈ ਸਾਲਾ, ਇੱਕੇ ਹੈ ਉੱਥੇ ਬਾੜੇ 'ਚ ਪਰਾ ਡੰਗਰਾਂ ਕਿੰਨੀ।
ਹਾਂ ਹਾਂ ਹਾਂ,
ਉਹ ਸਾਲਾ ਇੰਨਾ ਖੇਲਦਾ ਨਾ ਰਾਤ ਨੂੰ, ਇੰਨੀਆਂ ਹਰਕਾਈਆਂ ਮਾਰਦਾ ਜਿਹੜਾ ਨੇਣਾ ਆਪਾਂ ਮਾਰਦੇ ਖੇਲਦੇ।
ਹਾਂ,
ਕੱਲਾ ਹੀ ਆਪੇ ਹੀ।
ਹਾਂ, ਅੱਜ ਕਾ ਸਾਲਾ ਹਫਤਾ ਹੀ ਹੋਇਆ।
ਹਾਂ, ਮਸਤ ਜਾਂ ਮਸਤੀ ਜਾਂਦਾ।
ਕਰਮਜੀਤ ਆ ਗਿਆ ਟਰੈਕਟਰ ਲੈਣ, ਮੈਂ ਕਿਹਾ ਇੱਥੇ ਤੇ ਆਏ ਸੁੱਕੀ ਜਗ੍ਹਾ ਨੂੰ ਕੱਢ ਲਈ ਬੈਕ।
ਹਾਂ
ਜਦ ਮਾਰੀ ਸਾਲ ਕੁੜੀ ਚੋਂ ਵਿੱਚ ਬਲੂੰਗੜਾ ਲਿਆ, ਮੈਂ ਸਾਲਾ ਜੇ ਪੱਖੇ 'ਚ ਫਸ ਜਾਂਦਾ ਵੱਢ ਹੋ ਗਿਆ ਸਾਲਾ।
ਹਾਂ
ਵਿੱਚ ਸਾਲਾ ਬਲੂੰਗੜਾ ਬੈਠਾ ਜਿਹੜਾ
ਟਰੈਕਟਰ 'ਚ ਬੜੀ ਬੈਠਾ
ਸੋਚ ਬੈਠਾ ਹੋਣਾ ਸਾਲਾ।
ਉਹਦੇ ਚ ਹੁੰਦਾ ਜਿੱਥੇ ਬੈਟਰੀ ਦਾ ਬਕਸਾ ਹੈ।
ਹਾਂ,
ਉੱਥੇ ਬੈਠਾ ਹੈ
ਪਰ ਕੁਦਰਤੀ ਸਾਲਾ ਮੂਹਰੇ ਪਿੱਛੇ ਨੂੰ ਨਿਕਲਿਆ ਨਹੀਂ, ਮੂਹਰੇ ਨੂੰ ਜਾਂਦਾ ਟੰਗ ਤਾਂ ਸਾਲਾ
ਟੰਗੜਤਾ ਦਾ।
ਬਸ ਤਾਂ ਕਿੱਥੇ ਬੈਠਾ ਸਾਲਾ।
ਉਹਦੇ ਦਿਨ ਵਧੇ ਵੇ ਤੇ ਬਾਈ।
ਬਸ
ਇੱਕ ਚੂਹੇ ਬਹੁਤ ਤੰਗ ਕਰਦੇ, ਚੂਹੇ ਵਿੱਚ ਵੜ ਜੰਨੇ ਆ।
ਚੂਹੇ ਦਾ ਸਾਲੇ ਲੰਗੀ ਹੋਈ ਚੀਜ਼ ਆ।
ਹੈਂ ਇਹ ਨਹੀਂ।
ਇਹਨੇ ਕਰਿਆ ਤਾਂ ਇੰਤਜ਼ਾਮ, ਉਹ ਲੱਭਿਆ ਕੋਈ ਕਿ ਨਹੀਂ ਮਰਿਆ ਵਾ?
ਸਾਰੇ ਸਾਰੇ ਅਰਥਾਂ ਦੀ ਤਿਆਰ ਕਰਤੀ ਜਾਣੇ।
ਇੱਕ ਹੀ ਜੁਗਾ ਦਾ ਬਾਈ, ਇੱਕ ਇੱਕ ਪੁੜੀ ਖੁੱਲੀ ਆ, ਕੋਈ ਪੁੜੀ ਨਹੀਂ ਖੁੱਲੀ। ਇੱਕ ਜੁਗਾ ਰਗੜਿਆ ਉਹ ਖੱਡ ਕੋਲੇ, ਜਿੱਥੇ ਖੱਡ ਦੀ ਉੱਥੇ ਹੀ ਹੈ।
ਮੈਂ ਇਹ ਤੈਨੂੰ ਕਿਹਾ ਕਿਹਾ ਵੀ ਤੇਰੇ ਨਾਲੋਂ ਸਿਆਣੇ ਆ ਉਹ, ਤੇਰੇ ਨਾਲੋਂ ਵੱਧ ਸਿਆਣੇ ਆ ਉਹ।
ਵੱਧ ਸਿਆਣੇ ਨਹੀਂ, ਉਹ ਤਾਂ ਪਹਿਲਾਂ ਮਾਰ ਤੇ ਦਸ ਦਿਨ ਪਹਿਲਾਂ ਰਗੜ ਤੇ ਸਾਰੇ ਹੀ।
ਸਿਆਣੇ ਨਹੀਂ, ਮੈਂ ਪਹਿਲਾਂ ਪਾ ਲਈ। ਹਾਂ, ਹੁਣ ਤਾਂ ਮੈਂ ਆਇਆ ਤਾਂ ਵੀ ਕੋਈ ਰਹਿ ਨਾ ਜਾਵੇ ਸਾਲਾ ਉਰੇ।
ਰਹਿ ਨਾ ਜਾਵੇ। ਇੱਕ ਖੱਟ ਦਿਖਦੀ ਸੀ ਸਾਨੂੰ, ਉਹੀ ਖੱਟ
ਉਹ ਖੱਡ ਦੇਖਦੀ ਸੀ, ਉੱਥੇ ਹੀ ਵੜਦਾ
ਪਹਿਲਾਂ ਮਰ ਲਏ ਉਹ,
ਬਹੁਤ ਘੱਟ
ਤਾ ਉਹ।
ਮਰਿਆ ਦੇਖੇ ਤੂੰ?
ਲੱਭਿਆ ਕੋਈ ਡੈੱਡ ਬੋਡੀ ਲੱਭੀ
ਹਾਂ ਹਾਂ, ਚੂਹੇ ਬਜੇ ਵੇ ਦੇਖੇ ਮੈਂ।
ਹਾਂ
ਫੇਰ ਤਾਂ ਠੀਕ ਆ।
ਹਾਂ,
ਡੈੱਡ ਬੋਡੀ ਉਹ
ਹੂੰ, ਫਿਰ ਅਫਸੋਸ ਤਾਂ ਤੁਹਾਡੇ ਵੱਲ ਵੀ ਬਣਦਾ।
ਹੈਂ,
ਫਿਰ ਚਾਚੇ ਰਲ ਮਿਲ ਕੇ ਹੀ ਪਾ ਲੈਂਦੇ ਭੋਗ।
ਉਦਣੇ ਹਟ ਕੇ ਵੱਢਣ ਤੇ ਬਾਈ ਉਹ
ਉਹ ਬਾਈ ਨੁਕਸਾਨ ਬਹੁਤ ਕਰਦੇ, ਖਾਂਦੇ ਕੁਝ ਨਹੀਂ ਇਹ।
ਜਿਹੜਾ ਜਿੰਦਾ ਦਾ ਰੱਖਿਆ ਉਹ ਦੱਸ ਦੀ
ਯਾਰ ਤੂੰ ਨੁਕਸਾਨ ਛੱਡ,
ਪੰਜ ਪੰਜ ਬੂਟੇ ਹੀ ਵੱਡੇ ਖੜੇ ਨਾ, ਇਹ ਦੇਖ ਲੈ।
ਖਾਣੇ ਨੂੰ ਖਾ ਵੱਢਦੇ ਆ।
ਘਰਾਂ ਵੀਹ ਪੱਚੀ ਮੈਂ ਕੱਢ ਕੇ ਸਿੱਟਿਆ ਆ, ਛੱਡਿਆ ਆ ਉਧਰ ਸੈਲਰ ਵੱਲ, ਨਦੀ ਵੱਲ ਨੂੰ ਚੜਾ, ਉੱਥੇ ਖੋਲਿਆ ਹੁੰਦਾ ਤਾਂ ਮੈਂ।
ਆ ਨਦੀ ਤਾਂ ਐਂ ਤੋੜਨੀ ਆ ਪਈ ਖੱਡਾਂ ਨਾਲੇ ਵੀ ਮਾਰ ਦੋ ਨਦੀ ਛੱਡੇ ਆਉਂਦੇ ਜਿਹੜਾ ਲੈ
ਹੈਂ ਯਾਰ ਕਰੀਏ ਕਿਆ ਹੁਣ,
ਇਹਨੂੰ ਪੁੱਛ
ਇੱਧਰ ਛੱਡ ਦੇ।
ਹਜੇ ਹੋਰ ਆ
ਲੈ ਭਈਆ ਤੂੰ ਤਾਂ ਬਾਅਦ ਮਾ ਗਿਆ ਗਰਿੰਦਰ ਸੜ ਕੇ ਭਈਆ ਤਾਂ। ਮੈਂ ਕਿਹਾ ਭਈਆ ਉੱਥੇ ਦੇਖੀ ਕਿ ਡਰੇਨ ਕਿੰਨੀ, ਮੈਂ ਕਿਹਾ ਉੱਥੇ ਦੇਖੀ ਕਿ ਆ ਵੀ ਧਾਨ ਨੀਵੇਂ ਪੰਜ ਬੂਟੇ ਐਂ ਟੱਗੀ ਪਈ ਸੀਗੀ। ਕਹਿੰਦਾ ਸਰਦਾਰ ਜੀ ਸਾਲੇ ਪੰਜ ਛੇ ਬੂਟੇ ਇਕੱਠੇ ਹੀ ਖਾ ਲਏ ਸਾਲੇ ਨੇ। ਖਾਦਾ ਗਿਆ ਵੱਢ ਕੇ ਸੁੱਟ ਦੇਣਾ ਵਾ ਟੱਕਾ।
ਵੱਢ ਕੇ ਸਿੱਟ ਤੇ। ਹਾਂ
ਤੁਸੀਂ
ਖਾਂਦਾ ਨਹੀਂ।
ਪੰਜ ਬੂਟੇ ਇਕੱਠੇ
ਕੋਈ ਨਾ ਕਰੋ, ਉਹਨਾਂ ਨੂੰ ਦੰਦਾਂ ਦਾ ਇਲਾਜ ਕਰਾਓ ਕੋਈ ਉਹਨਾਂ ਦਾ।
ਹੈ।
ਬਹੁਤੇ ਦੰਦ ਨਹੀਂ ਖੜਦੇ ਹੈਗੇ, ਚੱਕਰ ਆਹ ਹੈ।
ਹਾਂ,
ਹਾਂ, ਸੱਚੀ ਗੱਲ ਆ।
ਹਾਂ, ਉਹਦੇ
ਲੌਂਗੇ ਪਲੇ ਜਾਓ।
ਉਹ ਫੇ ਮੇਰੀ ਪਵਾ ਦੋ ਜੜ ਇੱਕ
ਦੰਦ ਨਹੀਂ ਖੜਨੇ।
ਦੰਦ ਤਾਂ ਕਢਾਤੇ ਸਾਲੇ ਤੇ ਹੁਣ।
ਕਢਾ ਕੇ, ਉਹਦੇ ਜੜ ਮੇਰੀ ਪਵਾ ਦੋ।
ਕੀ ਤੇਰੀ
ਕਹਿੰਦਾ ਦੰਦ ਨਹੀਂ ਖੜਦੇ, ਮੈਂ ਦੰਦ ਤਾਂ ਕਢਾਤੇ, ਸਾਰਾ ਸਰੀਰ ਕਢਾਤਾ ਸਾਲਾ। ਹਾਂ, ਦੇਖੀ ਜਾਵੇ ਹੁਣ।
ਕਰਤਾ ਸੁਣ ਜਾ ਪਾਇਆ ਗਿਆ ਏ,
ਹਾਂ, ਦਵਾਈ ਜਿਹੜੀ ਚੂਹਿਆਂ ਦੀ ਆਉਂਦੀ ਹੈ, ਹੋਰ ਕਾ ਪਾਉਣਾ
ਉਹਦੇ ਨਾਲ ਹੋ ਜਾਂਦੇ ਲੋਟ। ਮੇਰੇ ਤਾਂ ਯਾਰ ਇੱਕ ਨਹੀਂ ਖਾਧੀ ਮੈਂ ਦੱਸ।
ਜੇ ਸਾਨੂੰ ਆਉਣੀ ਨਹੀਂ, ਪਾਉਣੀ ਨਹੀਂ ਆਉਂਦੀ ਸਾਨੂੰ।
ਹੂੰ
ਦੇਸੀ ਘੀ ਮੰਗਦੇ ਵੀ।
ਦੇਸੀ ਘੀ ਮੰਗਦੇ ਸਾਲੇ, ਦਸੌਰੀ ਮਾਰ ਲਾਉਂਦੇ ਹੋਣੇ ਤੁਸੀਂ।
ਆ
ਠੀਕ ਨੀ?
ਉਹ ਦੱਸ, ਮੈਂ ਵੀ ਪਾਉਣੀ ਆ, ਫੇਰ ਘਰਾਂ ਰੱਖ ਦੂੰਗਾ ਮੈਂ ਯਾਰ ਚਾਚੇ।
ਹਾਂ, ਦੇਸੀ
ਦੇਸੀ ਕੀ ਕਾ ਸਮੈਲ।
ਹੈਂ?
ਇੱਕ ਇਹ ਨਹੀਂ, ਉਹ ਕੰਮ ਕਰੀ, ਇੱਕ ਪੂੜੀ ਰਲੀ ਲੜਾਈ ਆਉਂਦੀ ਹੈ, ਉਹ ਵੀ ਨੀ ਚੂਹਾ ਛੱਡਦੀ।
ਹਾਂ,
ਉਹ ਸਭ ਤੋਂ ਵਧੀਆ ਬਾਈ, ਉਹੀ ਪਾਈ ਤੀ ਪਹਿਲਾਂ।
ਉਹ ਸਭ ਤੋਂ ਵਧੀਆ, ਤੈਨੂੰ ਰਲਾਉਣੇ ਦੀ ਵੀ ਲੋੜ ਨਹੀਂ, ਉਹ ਦਾਣੇ ਛੱਡਦੀ।
ਇਹਨੇ ਛਿੱਟਾ ਹੀ ਦਿੱਤਾ ਉਹਦਾ ਛਿੱਟਾ, ਕੋਈ ਦਾਣਾ ਨਹੀਂ ਲੱਭਿਆ, ਕੋਈ ਚੂਹਾ ਵੀ ਨਹੀਂ ਲੱਭਿਆ ਫਿਰ।
ਮੈਂ ਛਿੱਟਾ ਹੀ ਦੇ ਦਿੱਤਾ ਸਾਲਾ ਟ੍ਰੇਨ ਦੇ ਨਾਲ ਨਾਲ।
ਪੰਗਾ ਹੋਰ ਆ ਯਾਰ, ਪਤਾ ਕੀ ਗੱਲ ਆ, ਹੋਰ ਜਾਨਵਰ ਵੀ ਖਾ ਜਾਂਦੇ ਆ, ਕਾਟੋ ਕੂਟੋ ਖਾ ਗਈ
ਹੋਰ ਨਹੀਂ ਖਾਂਦੇ।
ਕੁਛ ਨਹੀਂ ਹੈਗੀ ਉੱਥੇ।
ਨਹੀਂ ਨਹੀਂ ਨਹੀਂ, ਇਹਨੂੰ ਚੂਹਾ ਹੀ ਖਾਂਦਾ ਸਾਲਾ,
ਕਾਂਟੋਆਂ ਕਿਹੜੀਆਂ ਆਉਣੀਆਂ ਦਰਿਆ ਉੱਥੇ ਨਦੀ ਨਦੀ 'ਚ, ਉੱਥੇ ਦਰਖਤ ਨਾਲ ਦਰੁਖਤ ਨਾਲ, ਉੱਥੇ ਕਾਂਟੋ ਕਿੱਥੇ ਆ?
ਚੂਹਾ ਹੀ ਖਾਂਦਾ ਇਹਨੂੰ ਚੂਹਾ।
ਉੱਥੇ ਤਾਂ ਕਾਂਟੋ ਭੁੱਖੀ ਮਰਨਾ ਕਾਂਟੋ ਨੇ ਉੱਥੇ।
ਹਾਏ, ਰਾਤ ਨੂੰ ਦੇਖ ਲੈ ਚਾਚੇ, ਜਿਹੜਾ ਨੱਚਦੇ ਨਹੀਂ ਹੁੰਦੇ, ਐ ਫਿਰਦੇ ਹੁੰਨੇ ਆ।
ਹਾਂ,
ਅੱਛਾ,
ਪਿਆਂ ਨੂੰ ਵੀ ਸੁਣਦੀ ਆ ਆਵਾਜ਼ਾਂ ਸਾਲਿਆਂ ਦੀਆਂ ਘਰਾਂ।
ਉੱਥੇ ਇੰਨੇ ਚੂਹੇ ਆ ਘਰਾਂ ਕਿੱਥੇ ਜਾ ਗਿਆ?
ਪਤਾ ਨਹੀਂ ਯਾਰ, ਆਹੀ ਤਾਂ ਹੈਰਾਨ ਹੋਏ ਪਏ ਆ।
ਇਹਨਾਂ ਦੇ ਪਰਲੀ ਸਾਈਡ ਆਇਆ, ਪੁਰਾਣਾ ਮਕਾਨ ਇਹਨਾਂ ਦਾ।
ਇਹ ਦਾਣੇ ਖੁੱਲੇ ਰੱਖੋ ਤੁਸੀਂ,
ਕੀ ਤਾਂ ਨਹੀਂ ਨਹੀਂ ਬਾਈ, ਸਾਡੇ ਪਤਾ ਗਿਆ ਤਿੰਨ ਮਕਾਨ ਢਾਹ ਤੇ ਪੁਰਾਣੇ, ਇੱਕ ਤਾਂ ਇਹਨਾਂ ਸੇਬੀ ਨਾਲ ਨੇ।
ਸਾਰੇ ਇਕੱਠੇ ਕਰ ਲਏ ਕਿਤੇ,
ਮੇਰੀ ਗੱਲ ਸੁਣ ਲੈ, ਪਿੰਜਰਾ ਲਾਈ ਜਾਓ, ਧੋ ਕੇ ਲਾਓ ਪਿੰਜਰੇ ਨੂੰ।
ਉਹ ਧੋਨੇ ਆ ਰੋਜ਼, ਤੈਨੂੰ ਦੱਸਦਾ, ਰੋਜ਼ ਦੇ ਮੈਂ ਦੋ ਛੱਡ ਕੇ ਆਉਣਾ, ਦੋ ਦੋ ਵੜਦੇ ਆ।
ਹਾਂ, ਤੇ ਸਾਲੇ ਉਹੀ ਆਉਂਦੇ ਆ ਮੁਸਕ ਨਾਲ ਇਹ,
ਹੈਂ,
ਫਿਰ ਉੱਥੇ ਨਾ ਛੱਡੋ।
ਤੇ ਛੱਡਦਾ ਕਾਤੇ ਉਹਨਾਂ ਨੂੰ?
ਉਹ ਉੱਧਰ ਛੱਡ ਕੇ ਆਉਣਾ, ਹੋਰ ਹੁਣ ਮੈਂ ਬਣਾ ਲਵਾਂ।
ਤੀਨੀ ਵਾਰੀ ਧਰ ਹੁੰਦੇ।
ਹੈਂ,
ਆਰੇ ਬਣੀ ਜਾ ਬਈ, ਚਲੇ ਨਾ ਜਾਂਦੀ
ਪਤੀਲੇ।
ਚੱਲੀਏ ਫਿਰ ਹੁਣ,
ਆ, ਨਹੀਂ ਤਾਂ ਉਹਨੂੰ ਬਣਾ ਦੇਣੇ ਜੀ।
ਹਾਂ ਚਲੋ,
ਦੁੱਧ ਲੈ ਕੇ ਆਉਣਾ ਹਲੇ ਪਾਉਣ ਨੂੰ।
ਆਹੋ
ਕਾਹਨੂੰ ਲਿਆਉਣਾ? ਖੀਰ ਬਣਾ ਲਓ, ਅੱਜ ਮੀਂਹ ਪਿਆ ਹੋਇਆ ਬਾਹਰ
ਮੈਂ ਤਾਂ ਬਣਾ ਲਈ ਭਾਈ।
ਖੀਰ ਪੂੜੇ ਲੈ ਬੇ, ਇੱਧਰ ਚੱਲੀਏ, ਕਹਿੰਦਾ ਖੀਰ ਪੂੜੇ ਆ।
ਠੀਕ ਹੈ।
ਹਾਂ।
ਚੱਲੀਏ ਭਾਈ ਫਿਰ।
ਨਹੀਂ, ਅੱਜ ਸਵੇਰ ਅੱਜ ਸਵੇਰ ਦਾ ਰੱਖ ਲਿਆ।
ਆਪੇ ਆਪਣੀ ਤਾਰ ਕਿੱਥੇ
ਆ ਦੇ ਆ ਦੇ, ਮੁੱਕਰ ਗਿਆ
ਆ ਗਏ
ਹੋ ਹੈ?
ਉਹ, ਮੁੱਕਰ ਗਿਆ।
ਆਪਣੀ ਤਾਰ ਕਿੱਥੇ ਜਿਹੜੀ ਇੱਥੇ ਤਾਰ ਲਟਕਦੀ ਸੀ ਬੱਲੋਂ?
ਉਹਦਾ ਉਹਦਾ ਵਿੱਕੀ ਨੂੰ ਕਿਹਾ, ਵਿੱਕੀ ਆ ਨਹੀਂ ਖੋਲ
ਕਹਿੰਦਾ ਮੁੱਕਰ ਗਿਆ, ਦੇਖ ਲੈ।
ਨਾ ਨਾ, ਹੈਗੀ ਆ, ਅੱਜ ਨਹੀਂ ਪਰ
ਲਈ ਵਿੱਕੀ ਨੇ ਬੋਦੀ ਹੋਈ ਵੀ ਜਮੀ।
ਹਾਂ, ਆ ਮੁੱਕਰ ਗਿਆ ਬਾਈ,
ਅੱਜ ਹੋਰ ਪਾਸੇ ਤੇ ਆ ਗਿਆ।
ਹਾਂ,
ਕਹਿੰਦਾ ਖੀਰ ਧਰ ਲਈ ਹੁਣ। ਕਹਿੰਦਾ ਹੁਣ ਮੈਂ ਕਿਹਾ ਚੱਲਦੇ ਖਾਣ, ਕਹਿੰਦਾ ਕੱਲ ਨੂੰ ਆ।
ਹੁਣ ਹੁਣ ਸਾਡਾ ਬੁੱਕਰ ਨਹੀਂ, ਵੀਡੀਓ ਬਣ ਗਈ। ਮੈਂ ਤਾਂ ਆਈ ਤਾਂ ਪਹਿਲਾਂ ਫੜਦਾ ਹੁੰਦਾ ਤੈਨੂੰ ਪਿੱਟੀ ਦੇ ਪੂਰੇ ਨੂੰ ਆ ਜਾ ਪਹਿਲਾਂ।
ਹੁਣ ਤੋਂ ਲੈਣ ਵੀ ਲੰਘ ਗਿਆ।
ਮੈਂ ਵੀ ਲੈ ਕੇ ਜਾਣੇ ਆ, ਚੱਲਦੇ ਆ।
ਆ
ਕੱਲ ਨੂੰ ਲੈ ਜੀ।
ਉਹ ਕੱਲ ਨੂੰ ਲੈ ਕੇ ਜਾਉਂਗੇ ਪੰਮੇ ਭਾਈ।
ਕੱਲ ਨੂੰ ਕਿੱਥੇ ਆਉਂਦਾ? ਕੱਲ ਨੂੰ ਸ਼ਾਮ ਨੂੰ ਆਉਣਾ ਫੇਰ।
ਉਹ ਕੋਈ ਨਾ,
ਚੱਲ ਕੋਈ ਨਹੀਂ,
ਚੱਕ ਉਸ ਦਿਨ ਮੈਂ ਛਾਂਟ ਕੇ ਲਿਆਂਦਾ ਉਹਨੇ ਬਹੁਤ ਪਏ ਤੇ ਦਿਨ ਮੈਂ ਛਾਂਟ ਕੇ ਲਿਆਂਦਾ ਜਿਹੜਾ ਲਿਆਂਦਾ ਤਾ।
ਤੇ ਬਹੁਤ ਸੋਹਣੇ ਆ।
ਕੱਲੇ
ਲੈ ਕੇ ਜਾਉਂਗੇ ਕੱਲ
ਚਲੋ ਠੀਕ ਆ ਜੀ ਫਿਰ।
ਕੱਲੇ ਕੱਲੇ ਬੰਦਾ ਲਿਆਂਦਾ।
ਸਾਰਾ ਕੁਝ ਆ। ਚਲੋ ਠੀਕ ਆ ਬਾਈ, ਹੁਣ ਦੇਖਦੇ ਕੱਲ ਦਾ ਮੀਂਹ ਦਾ ਕਿਆ ਬਣਦਾ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਆ ਮੰਜੀ ਅੰਦਰ ਕਰ ਦੇ ਯਾਰ, ਮੀਂਹ ਕਣੀ ਚ ਬੈਠ ਹੁੰਦੇ ਆ। ਹਟ ਕਰਾਂ ਅੰਦਰ।